ਸਰ, ਕਾਫੀ ਸਮੇਂ ਹੋ ਗਿਆ, 12 ਵਜੇ ਦੇ ਅੰਦਰ ਗਏ ਸੀ ਫਾਰਮ ਭਰਨ ਵਾਸਤੇ। ਇੱਥੇ ਖੜ ਜਾਓ ਸਰ, 2 ਮਿੰਟ ਜੀ ਸਰ।
ਦੇਖੋ, ਉਹਨਾਂ ਵੱਲੋਂ ਕੋਈ ਇਲੈਕਸ਼ਨ ਦੇ ਕਾਗਜ਼ਾਂ ਦੇ ਵਿੱਚ ਨਹੀਂ, ਉਹ ਤਾਂ ਟਾਈਮ ਲੱਗਦਾ ਹੀ ਹੁੰਦਾ ਏ, ਉਹ 'ਚ ਇਹਦਾ ਕੋਈ ਅੜਿੱਕਾ।
ਉਹ ਯਾਰ,
ਪਰ ਜਿਹੜੀ ਇੱਕ ਵੱਡੀ ਗੱਲ ਆ ਵੀ 1 ਕਰੋੜ ਨਹੀਂ 2 ਕਰੋੜ ਰੁਪਈਆ ਜਿਹੜਾ ਉਹ ਅੱਜ ਪਤਾ ਨਹੀਂ ਕਿੱਥੋਂ ਕੱਢ ਕੇ ਰਾਤ 12:15 ਵਜੇ ਕਾਰਪੋਰੇਸ਼ਨ ਦੇ ਕਮਿਸ਼ਨਰ ਨੇ ਉਹ ਭੇਜਿਆ ਵੀ ਉਸ ਵੇਲੇ ਸੁੱਤੇ ਪਏ ਹੋਣਗੇ, ਜਦੋਂ ਇਹ ਮੈਂ ਭੇਜੂੰ। ਇਹ ਵੀ ਇਲੈਕਸ਼ਨ ਕਮਿਸ਼ਨ ਤੋਂ ਕੋਈ ਡਰ ਵੀ ਹੁੰਦਾ ਏ, ਕਿਉਂਕਿ ਉਹ ਐਨਓਸੀਆਂ ਜਿਹੜੀਆਂ ਅਸੀਂ ਮੰਗੀਆਂ ਸੀ ਉਹ 48 ਘੰਟੇ 'ਚ ਜਿਹੜਾ ਉਹਦਾ ਜਵਾਬ ਦੇਣਾ ਹੁੰਦਾ, ਤੇ ਉਹਦੇ ਮੈਨੂੰ ਲੱਗਦਾ 10-15 ਦਿਨ ਹੋ ਗਏ ਸੀ, ਉਹਦਾ ਕੋਈ ਜਵਾਬ ਨਹੀਂ ਦੇ ਰਹੀ ਸੀ ਸਰਕਾਰ। ਤੇ ਸਾਨੂੰ ਕੋਈ ਉਹਦੇ ਵਿੱਚ ਸ਼ੱਕ ਲੱਗੀ ਵੀ ਇਹ ਕਿਉਂ ਜਵਾਬ ਨਹੀਂ ਦੇ ਰਹੀ, ਇਹਦੇ ਵਿੱਚ ਕੀ ਦਾਲ ਚ ਕਾਲਾ ਏ। ਉਹਨਾਂ ਦਾ ਇਹੀ ਸੀ ਵੀ ਜੱਦਣ ਕਾਗਜ਼ ਭਰਨ ਤੋਂ ਰਾਤ ਨੂੰ ਇਹ ਹਰਕਤ ਕਰਾਂਗੇ ਵੀ ਇਹ ਕਿਤੋਂ ਵੀ ਉਹ ਪੈਸਾ ਹੈ ਜਿਹੜਾ ਉਹ ਅਰੇਂਜ ਨਹੀਂ ਕਰ ਸਕਦੇ। ਪਰ ਜੇ ਮੈਂ ਤਾਂ ਆਪਣੀ ਜਿੰਨੀ ਕੁ ਮੇਰੇ ਕੋਲ ਜ਼ਮੀਨ ਸੀਗੀ ਉਹ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਜਾਂ ਹੋਰਾਂ ਨੂੰ ਉਹਨਾਂ ਨੂੰ ਪੈਸੇ ਲੈਣ ਲਈ ਜਾਂ ਆਪਣੇ ਵੀ ਆਪਣੀ ਜ਼ਮੀਨ ਆ ਜਿਹੜੀ ਉਹ ਦੋਸਤ ਜਿੰਨੇ ਵੀ ਜਾਣਦੇ ਸੀ ਜਿਹਦੇ ਉਹਨਾਂ ਨੂੰ ਗਹਿਣੇ ਰੱਖ ਕੇ ਉਹ ਜ਼ਮੀਨ ਦੇ ਕੇ 2 ਕਰੋੜ ਰੁਪਈਆ ਜਿਹੜਾ ਉਹ ਜਮ੍ਹਾਂ ਕਰਾਇਆ ਅੱਜ। ਤੇ ਉਸ 2 ਕਰੋੜ ਰੁਪਈਆ ਜਾ ਕੇ ਉਹਦੀ ਐਨਓਸੀ ਦਿੱਤੀ। ਉਹ ਕਹਿੰਦੇ ਆ ਵੀ ਇਹ ਇਲੀਗਲ ਰਹਿੰਦੇ ਸੀ, ਕੀ ਕਰਦੇ ਸੀ ਪਤਾ ਨਹੀਂ ਕੀ ਉਹਨਾਂ ਦੇ ਮਨਸੂਬਾ। ਇੱਥੋਂ ਮੈਂ 2019 ਦੀ ਤੁਹਾਨੂੰ ਪਤਾ ਇਲੈਕਸ਼ਨ ਲੜੀ, 2017 ਦੀ ਮੈਂ ਉਰਿਓਂ ਇਲੈਕਸ਼ਨ ਲੜੀ ਤੇ ਅਕਾਲੀ ਦਲ ਦੀ ਸਰਕਾਰ ਸੀ ਜਦ ਦਾ ਮੈਂ ਇਸ ਘਰ ਦੇ ਵਿੱਚ ਰਹਿ ਰਿਹਾ। ਤੇ ਇਹ ਕੋਠੀ ਆ ਜਿਹੜੀ ਇਹ ਸਿਕਿਉਰਿਟੀ ਨਾਲ, ਇਹ ਨੈਸ਼ਨਲ ਸਿਕਿਉਰਿਟੀ ਜਿਹੜੀ ਹੋਮ ਮਿਨਿਸਟਰੀ ਉਹਨਾਂ ਦੇ ਵੀ ਨੋਟਿਸ 'ਚ ਆ, ਇਹ ਚੀਫ ਸੈਕਟਰੀ ਦੇ ਵੀ ਨੋਟਿਸ 'ਚ ਆ, ਇਹ ਪੰਜਾਬ ਸਰਕਾਰ ਦੇ ਵੀ ਨੋਟਿਸ 'ਚ ਆ। ਹੁਣ ਰੱਬ ਜਾਣੇ ਕੀ ਉਹਨਾਂ ਦੇ ਮਨ 'ਚ ਆਇਆ ਵੀ ਅਸੀਂ ਇਸ ਤਰੀਕੇ ਨਾਲ ਤਾਂ ਊਂ ਤਾਂ ਜਿੱਤ ਨਹੀਂ ਸਕਦੇ, ਵੀ ਕਿਤੇ ਨਾ ਕਿਤੇ ਇਹੋ ਜਿਹੀ ਹਰਕਤ ਕਰੀਏ ਜਿਹਦੇ ਨਾਲ ਇਹ ਇਲੈਕਸ਼ਨ 'ਚ ਕੋਈ ਨਾ ਕੋਈ ਤਾਰਪੀਡੋ ਕਰ ਸਕੀਏ। ਪਰ ਮੈਂ ਸਭ ਦਾ ਰਿਣੀ ਆ ਜਿਨ੍ਹਾਂ ਨੇ ਇੱਕ ਐਨ ਮੌਕੇ ਤੇ ਘੰਟੇ ਦੇ ਵਿੱਚ ਵਿੱਚ, ਊਂ ਤਾਂ ਮੈਂ ਚਾਹੇ ਮੈਨੂੰ 10 ਕਰੋੜ ਵੀ ਪਾ ਦਿੰਦੇ, ਮੈਂ ਇੱਥੇ ਕਹਿ ਦੇਣਾ ਸੀ ਲੋਕਾਂ ਨੂੰ, ਮੇਰੇ ਬੀਜੇਪੀ ਦੇ ਕਾਰੀਕਰਤਾ, ਉਹ ਮੇਰੇ ਭਰਾਵੋ, ਮੇਰੇ ਲੁਧਿਆਣੇ ਦੇ ਮੈਨੂੰ ਜਿਹੜੇ ਚਾਹਣ ਵਾਲੇ ਲੋਕ ਆ, ਜੇ ਹਜ਼ਾਰ ਹਜ਼ਾਰ ਰੁਪਈਏ ਲੋਕਾਂ ਤੋਂ ਪਾਉਣ ਲੱਗਦੇ ਤਾਂ ਵੀ ਉੱਥੇ ਸਟੇਜ ਤੇ ਖੜੇ ਖੜੇ ਕਰੋੜਾਂ ਰੁਪਈਆ ਹੋ ਜਾਂਦਾ। ਇਹ ਨਹੀਂ ਕੋਈ ਗੱਲ ਹੁੰਦੀ। ਪਰ ਇੱਕ ਬਹੁਤ ਮਤਲਬ ਹੈਰਾਨਗੀ ਦੀ ਜਿਹੜਾ ਬਦਲਾਅ ਏ, ਇਹ ਐਸਾ ਬਦਲਾਅ ਏ ਜਿਹਦੇ ਵਿੱਚ ਯਾਰ ਅੱਗੇ ਹੁੰਦਾ ਸੀ ਵੀ ਕਿਸੇ ਦੇ ਕਾਗਜ਼ ਨਾ ਇਹੋ ਜਿਹੀ ਗੱਲ ਕਰੀਏ, ਉਹਨਾਂ ਕਿਸੇ ਦੇ ਰੱਦ ਨਾ ਹੁਣ ਵੀ ਮੁਕਾਬਲਾ ਕਰੋ। ਇਹ ਤਾਂ ਜਨਾਨੀ ਹੈ।
ਤੁਹਾਨੂੰ ਆਰਥਿਕ ਤੌਰ ਤੇ ਵੀਕ ਕਰਨਾ ਚਾਹੁੰਦੇ ਆ ਵਿਰੋਧੀ ਹੋਣ ਦੇ ਨਾਤੇ।
ਨਹੀਂ ਨਹੀਂ ਨਹੀਂ, ਆਰਥਿਕ ਤੌਰ ਤੇ ਨਹੀਂ, ਇਹ ਤਾਂ ਨਹੀਂ,
ਭਾਜੀ, ਇੱਕ ਮਿੰਟ ਰੁਕ ਜਾਓ, ਕੀ ਗੱਲ ਖਾਲੀ ਹੈ?
ਇਹ ਤਾਂ ਮਨਸੂਬੇ ਬਹੁਤ ਕੋਈ ਹੋਰ ਨੇ। ਤੁਹਾਨੂੰ ਪਤਾ ਏ ਵੀ ਮੇਰੇ ਕਿਸ ਤਰੀਕੇ ਦੇ ਸਿਕਿਉਰਿਟੀ ਦੇ ਹਾਲਾਤ ਨੇ, ਕਿਸ ਤਰੀਕੇ ਦੀਆਂ ਇਹ ਦਿੱਕਤਾਂ ਨੇ, ਤੁਹਾਨੂੰ ਵੀ ਪਤਾ ਏ। ਸਰਦਾਰ ਬੇਅੰਤ ਸਿੰਘ ਦੀ ਐਡੀ ਵੱਡੀ ਕੁਰਬਾਨੀ, ਸ਼ਹਾਦਤ, ਐਡਾ ਵੱਡਾ ਸਿਕਿਉਰਿਟੀ ਦਾ ਕਵਰ ਆ, ਉਹਦੇ ਵਿੱਚ ਮੈਨੂੰ ਨਹੀਂ ਸਮਝ ਆਉਂਦੀ। ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਵੀ ਕੀ ਇਹਨਾਂ ਦੀ ਸਾਜ਼ਿਸ਼ ਹੈ, ਇਹਦੇ ਵਿੱਚ ਕੀ ਇਹ ਕਰਨਾ ਚਾਹੁੰਦੇ ਆ। ਪਰ ਮੈਂ ਆਪਣੇ ਵੱਲੋਂ ਅੱਜ ਜਾਂ ਗੱਡੀ 'ਚ ਕਿਉਂਕਿ ਜਾਂ ਅੱਜ ਮੈਂ ਇਹ ਕਿਹਾ ਵੀ ਬੀਜੇਪੀ ਦਫ਼ਤਰ ਦੇ ਵਿੱਚ ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ ਆ, ਜਿਨ੍ਹਾਂ ਨੇ ਮੈਨੂੰ ਆਪਣਾ ਪਰਿਵਾਰ ਸਮਝਿਆ ਏ, ਮੈਂ ਉਸ ਦਫ਼ਤਰ 'ਚ ਆਪਣਾ ਮੰਜਾ ਲਾਉਂਗਾ ਤੇ ਉਦੋਂ ਬਾਅਦ ਪ੍ਰਮਾਤਮਾ ਦੇਖੂਗਾ।
ਤਿੰਨ ਸਰਕਾਰਾਂ ਰਹੀਆਂ, ਤਿੰਨ ਸਰਕਾਰਾਂ ਦੇ ਹੁੰਦਿਆਂ ਤੁਹਾਨੂੰ ਕਦੇ ਕੋਈ ਨੋਟਿਸ ਆਇਆ?
ਬੁਖਲਾਹਟ ਵੀ ਕਹਿ ਸਕਦੇ ਹਾਂ।
ਨਾ ਜੀ ਨਾ, ਇਹੀ ਤੁਸੀਂ ਗੱਲ ਮੈਂ ਕਿਹਾ ਜੀ ਕਦੇ ਨਹੀਂ, ਬਿੱਲ ਵੀ ਭਰਦੇ ਰਹੇ ਨੇ, ਕਦੇ ਕਿਸੇ ਨੇ ਕੋਈ ਨੋਟਿਸ ਨਹੀਂ ਜਾਰੀ ਕੀਤਾ।
ਕਦੇ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਮੰਗ ਕੀਤੀ?
ਮੈਂ ਤਾਂ ਇਹੀ ਗੱਲ ਹਜੇ ਪੁੱਛਾਂਗੇ ਤਾਂ ਪਤਾ ਹੀ ਨਹੀਂ, ਕਿਉਂਕਿ ਅੱਜ ਕਾਗਜ਼ ਭਰਨੇ ਸੀ ਤਾਂ ਇੱਕਦਮ ਐਨਓਸੀ ਚਾਹੀਦੀ ਸੀ। ਇਸ ਕਰਕੇ ਪਹਿਲਾਂ ਤਾਂ ਜਿੰਨੇ ਪੈਸੇ ਮੰਗੇ ਉਹਦੀ ਵਿਵਸਥਾ ਕੀਤੀ। ਉਹ ਆਪਣੀ ਜ਼ਮੀਨ ਜਿਹੜੀ ਕੋਟਲੀ ਪਿੰਡ ਦੀ ਆ, ਉਹ ਮੈਂ ਅੱਜ ਕਿਸੇ ਨੂੰ ਦੋ ਚਾਰ ਜਗ੍ਹਾ ਜਿੰਨੇ ਕਿੱਲਿਆਂ 'ਚ ਜਿੰਨਾ ਰੇਟ ਆ ਉਹ ਗਹਿਣੇ ਧਰ ਕੇ ਇੱਕਦਮ ਪੈਸੇ ਲਏ। ਤੇ ਕੋਈ ਗੱਲ ਨਹੀਂ, ਦਾਦਾ ਜੀ ਦੀ ਜ਼ਮੀਨ ਸੀ, ਉਹਨਾਂ ਨੇ ਪੋਤਿਆਂ ਨੂੰ ਦਿੱਤੀ ਸੀ ਤੇ ਇਹ ਇਸ ਮੌਕੇ ਤੇ ਹੀ ਹੁੰਦੀ ਹੁੰਦੀ ਆ।
ਤੁਹਾਡੇ ਮਾਤਾ ਜੀ ਨੇ ਇੱਕ ਅੱਜ ਕਿਹਾ ਕਿ ਥ੍ਰੈਡ ਆ ਰਹੇ ਨੇ ਤੁਹਾਨੂੰ, ਔਰ ਉਹਦੇ ਬਾਰੇ ਚਿੰਤਾ ਦੀ ਵੀ ਜਤਾਈ ਹੈ ਉਹਨਾਂ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ।
Sir, last, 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 last.
ਮਾਂ ਨੂੰ ਤਾਂ ਚਿੰਤਾ ਹੁੰਦੀ ਹੁੰਦੀ ਆ, ਪਰ ਮੇਰੇ ਨਾਲ ਦੇਸ਼ ਆ, ਮੇਰੇ ਨਾਲ ਪੰਜਾਬ ਆ ਯਾਰ, ਮੈਨੂੰ ਐ ਮੈਨੂੰ ਕੁਝ ਕਰਵਾ ਲੈਣਗੇ ਦੱਸੋ
ਹਾਂਜੀ, ਲਾਸਟ ਹੈ। ਇਹ ਕੋਠੀ ਸਰਕਾਰੀ ਆ, ਤੁਹਾਡੇ ਨਾਂ ਤੇ ਨਹੀਂ ਆ, ਫਿਰ ਤੁਹਾਡੇ ਨਾਂ ਤੇ ਬਿੱਲ ਕਿੱਦਾਂ ਇਸ਼ੂ ਹੋਇਆ?
ਮੈਂ ਤਾਂ ਤੁਹਾਨੂੰ ਆਪ ਕਹਿਣਾ ਵੀ ਮੈਨੂੰ ਤਾਂ 12:15 ਵਜੇ ਇਹ ਗੱਲਾਂ ਪਤਾ ਲੱਗੀਆਂ ਏ। ਹੁਣ ਆਉਣ ਵਾਲੇ ਦਿਨਾਂ 'ਚ ਇਹ ਗੱਲਾਂ ਕਲੀਅਰ ਹੋਣਗੀਆਂ ਵੀ ਕੀ ਇਹਦੇ ਪਿੱਛੇ ਕੀ ਆ ਕੀ ਨਹੀਂ।
Thank you ਜੀ, thank you.
Bittu ਜੀ, ਤੁਹਾਡੇ Covering candidate ਕੌਣ ਨੇ ਇਸ ਟਾਈਮ?
ਚਲੋ ਹਾਂਜੀ,
ਕਵਰਿੰਗ Candidate ਕਿਹਨੂੰ?
Covering candidate.
ਕਵਰਿੰਗ ਕੈਂਡੀਡੇਟ ਜਿਹੜੇ ਆ ਉਹ ਮੇਰੇ ਕਾਗਜ਼ ਭਰਨਗੇ ਹਜੇ ਆਪਣੇ ਇੱਕ ਦੋ ਦਿਨ ਨੂੰ, ਇੱਕ ਦੋ ਦਿਨ ਨੂੰ ਕਵਰਿੰਗ ਕੈਂਡੀਡੇਟ ਕਾਗਜ਼ ਭਰਨਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।